ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ 30 ਮਈ 2024, ਦਿਨ I think, ਰੁਕੋ, ਦਿਨ ਸ਼ੁੱਕਰਵਾਰ। ਯਾਰ, ਘਰ ਰਹਿ ਕੇ ਦਿਨਾਂ ਦਾ ਨਹੀਂ ਪਤਾ ਚੱਲਦਾ। ਤੇ ਕੱਲ੍ਹ ਮੈਂ ਮਿਸ ਕਰੀ ਆ ਵੀਡੀਓ। ਵੈਸੇ ਟੈਕਨੀਕਲੀ ਅੱਜ ਵੀ 31 ਹੋ ਗਈ ਆ, ਵੀ ਰਾਤ ਵਾਲਾ ਸਿਸਟਮ ਹੀ ਆ ਹਲੇ। ਤੇ ਜਦੋਂ ਮੈਂ ਕਾਲਜ ਜਾਂਦਾ ਹੁੰਦਾ ਤਾਂ ਉਦੋਂ ਗੱਲ ਬਣਦੀ ਸੀ ਵੀਡੀਓ ਦੀ, ਤੇ ਹੁਣ ਬਣ ਨਹੀਂ ਰਹੀ। ਨਾਲੇ ਮੈਂ ਹੁਣ ਫ੍ਰੀ ਹੁੰਦਾ ਤਾਂ ਕੋਈ ਫਾਇਦਾ ਨਹੀਂ ਕਰਨਾ, ਪਤਾ ਨਹੀਂ ਹੁਣ ਰਾਤ ਦਾ ਟਾਈਮ। ਪਰ ਫਿਰ ਮੈਂ ਸੋਚਦਾ ਹੁੰਦਾ ਕਿ ਦਿਨ ਤੇ ਜੇ ਮੈਂ ਸਾਜਰੇ ਸਾਜਰੇ ਵੀਡੀਓ ਬਣਾ ਲਵਾਂ, ਫਿਰ ਉਹ ਤਾਂ ਕੰਮ ਨਿਬੇੜਨੇ ਵਾਲਾ ਕੰਮ ਹੋ ਜਾਂਦਾ। ਹੁਣ ਸ਼ਾਂਤੀ ਹੁੰਦੀ ਆ, ਹੁਣ ਬਹਿ ਕੇ ਮੈਂ ਬਣਾ, ਪਰ ਉਹ ਇੰਟਰਨੈਟ ਇਸ਼ੂ ਦਾ ਚੱਕਰ ਪੈ ਰਿਹਾ ਥੋੜ੍ਹੇ ਟਾਈਮ ਤੋਂ, ਤਾਂ ਕਰਕੇ ਗੱਲ ਨਹੀਂ ਬਣਦੀ। ਪਰ ਦਿਨ ਦੇ 6-7 ਵਜੇ ਤੱਕ ਵੀ ਠੀਕ ਹੁੰਦਾ, ਕਰਨੀ ਤਾਂ ਗੱਲ ਹੀ ਹੁੰਦੀ। ਤਾਂ ਮੈਂ ਗੱਲ ਕਰਨੀ ਤੀ ਵੀ ਹੁਣ ਇੱਦਾਂ ਏਜ ਦੋਸਤ ਹੁੰਦੇ ਆ ਅਸੀਂ, ਦੋਸਤ ਕਹਿ ਲਓ ਜਾਂ ਮੰਨ ਲਓ ਕਿਸੇ ਬੰਦੇ ਨੂੰ ਦੇਖਦੇ ਹੋ ਤਾਂ ਉਹ ਕਿਸੇ ਚੀਜ਼ ਵਿੱਚ ਚੰਗਾ ਹੈ, ਮਤਲਬ ਉਹ ਕੁਛ ਵਧੀਆ ਕਰ ਰਿਹਾ ਹੈ, ਤੇ ਉਹ ਮੈਨੂੰ ਦੇਖ ਕੇ ਮੈਨੂੰ ਵਧੀਆ ਲੱਗਿਆ। ਮੈਂ ਕਿਹਾ ਹਾਂ, ਮੈਂ ਵੀ ਇੱਦਾਂ ਕਰਨਾ ਹੈ, ਮੈਂ ਵੀ ਚਾਹੁੰਦਾ ਉਹ ਕੁਛ ਹੁੰਦਾ ਹੀ ਆ ਦੂਜੇ ਨੂੰ ਦੇਖ ਕੇ ਕਿ ਹਾਂ, ਮੇਰੇ ਕੋਲ ਵੀ ਹੋਵੇ ਉਹ ਚੀਜ਼ਾਂ, ਮੈਂ ਵੀ ਉਹ ਚੀਜ਼ਾਂ ਨੂੰ ਐਕਸਪੀਰੀਅੰਸ ਕਰਾਂ। ਹੁੰਦਾ ਵੀ ਫਿਰ ਲੱਗਦਾ ਕਿ ਦੇਖੋ ਯਾਰ, ਤੂੰ ਇੱਦਾਂ ਦਾ ਹੈ ਨਹੀਂ, ਕਦੇ ਕੀਤਾ ਨਹੀਂ ਟਰਾਈ, ਮਤਲਬ ਕਦੇ ਕੀਤਾ ਨਹੀਂ ਉਹ, ਤੇ ਮੈਂ ਕਿਵੇਂ ਕਰਾਂ, ਮੇਰੇ ਤੇ ਹੋ ਵੀ ਜਾਊਗਾ ਨਾ, ਮੇਰੇ ਵੱਸ ਦੀ ਹੈ ਨਹੀਂ। ਉਹ ਤਾਂ ਪਹਿਲਾਂ ਹੀ ਕਹਿ ਦਿੰਦੇ ਆ ਵੀ ਮੇਰੇ ਵੱਸ ਦੀ ਹੈ ਨਹੀਂ। ਕਰਨੇ ਦਾ ਤਾਂ ਇੱਕੋ ਤਰੀਕਾ ਹੁੰਦਾ ਵੀ ਉਵੇਂ ਕਰਕੇ ਦੇਖ, ਉਹ ਕਾਪੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹ ਨਹੀਂ ਮੈਨੂੰ ਪਤਾ, ਬਟ ਉੱਦਾਂ ਕਰਕੇ ਦੇਖ, ਕਿਉਂਕਿ ਉਹ ਬੰਦਾ ਉਹ ਕੰਮ ਕਰ ਰਿਹਾ ਹੈ ਜਾਂ ਮਤਲਬ ਉਹ ਚੀਜ਼ ਐਕਸਪੀਰੀਅੰਸ ਕਰ ਰਿਹਾ ਹੈ ਤੇ ਉਹਨੇ ਆਹ ਚੀਜ਼ਾਂ ਫੋਲੋ ਕਰੀਆਂ ਤੇ ਇੱਦਾਂ ਆਪਾਂ ਉਵੇਂ ਤਾਂ ਲਾਈਫ ਦੇਖਦੇ ਆ ਵੀ ਕਿਸੇ ਬੜੇ ਬੰਦਾ ਜਿੱਦਾਂ ਸਕਸੈਸਫੁਲ ਹੁੰਦਾ, ਤਾਂ ਉਹਨੇ ਆਹ ਚੀਜ਼ਾਂ ਕਰੀਆਂ, ਜੇ ਆਪਾਂ ਵੀ ਉਹ ਚੀਜ਼ਾਂ ਕਰਦੇ ਆ ਤਾਂ ਆਪਣੇ ਚਾਂਸਸ ਵੱਧ ਜਾਂਦੇ ਆ। ਹਾਂ ਚੱਲ, ਇਹ ਆਨਸਰ ਵਧੀਆ ਰਿਹਾ, ਮਤਲਬ ਗੱਲ ਕਰਦੇ ਕਰਦੇ ਆਨਸਰ ਵੀ ਮਿਲ ਗਿਆ। ਪਰ ਫਿਰ ਵੀ ਅੰਦਰ ਡਰ ਜਿਹਾ ਹੁੰਦਾ ਹੀ ਆ ਵੀ ਕੀ ਹੋਊਗਾ, ਕੀ ਨਹੀਂ ਹੋਊਗਾ, ਗੱਲ ਬਣੂਗੀ ਨਹੀਂ ਬਣੂਗੀ। ਹਾਂ, ਪਰ ਫਿਰ ਉੱਥੇ ਇਹ ਕੁਐਸਚਨ ਵੀ ਖੋਣੇ ਨੂੰ ਕਿਆ ਹੈ, ਵੀ ਮੇਰੇ ਕੋਲ ਹੈ ਹੀ ਕਿਆ ਖੋਣੇ ਨੂੰ, ਵੀ ਜਿਹਦਾ ਮੈਂ ਡਰ ਤਾਂ ਸਟਾਰਟਿੰਗ 'ਚ ਹੀ ਜਿੱਦਾਂ ਹੁੰਦਾ ਹੈ, ਸੈਲਫ ਕੌਨਫੀਡੈਂਸ ਚਾਹੀਦਾ ਭਾਈ ਇੱਥੇ। ਹਾਂ, ਕੌਨਫੀਡੈਂਸ ਤਾਂ ਚਾਹੀਦਾ ਹੈ, ਪਰ ਮੌਕੇ ਚਲੋ ਦੇਖੋ ਕੀ ਹੁੰਦਾ ਕੀ ਨਹੀਂ। ਪਰ ਇਹ ਨਹੀਂ ਮੈਂ ਕਹਿ ਸਕਦਾ ਕਿ ਹਾਂ ਦੂਜੇ ਬੰਦੇ ਕੋਲ ਕੁਛ ਹੈ ਜਾਂ ਕਿਸੇ ਕਿਸੇ ਤਰੀਕੇ ਦੀ ਲਾਈਫ ਹੈ ਉਹਦੇ ਕੋਲ, ਤਾਂ ਮੇਰਾ ਮਨ ਨਹੀਂ ਕਰਦਾ ਉਹ ਉਵੇਂ ਦਾ ਜੀਣ ਨੂੰ। ਕਰਦਾ ਹੈ ਹਾਂ ਵੀ ਇੱਦਾਂ ਹੋਵੇ ਤੇ ਮੇਰੇ ਕੋਲ ਵੀ ਇੱਦਾਂ ਹੋਵੇ ਨਾ, ਹੁੰਦਾ ਫੀਲ ਬਿਲਕੁਲ ਹੁੰਦਾ ਹੈ।
ਹਾਂ, ਉੱਥੇ ਫਿਰ ਦੋ ਤਰ੍ਹਾਂ ਦੇ ਬੰਦੇ ਹੁੰਦੇ, ਜਾਂ ਤਾਂ ਹਾਂ ਹੁੰਦਾ ਏਦਾਂ ਕਹਿ ਕੇ ਚੱਲਦੇ ਬਣਦੇ ਆ, ਜਾਂ ਬੰਦੇ ਕਰਦੇ ਆ ਉੱਦਾਂ, ਮਤਲਬ is it as easy as doing? ਹਾਂ, ਮੈਂ ਕੀ ਗੱਲ, ਫਿਰ ਉੱਥੇ ਡਰ ਬੇਮਾਇਨੇ ਹੋ ਜਾਂਦਾ ਹੈ। ਜੇ ਕਰਨਾ ਹੈ ਤਾਂ ਕਰਨਾ ਹੈ। ਮੈਨੂੰ ਆਨਸਰ ਨਹੀਂ ਮਿਲ ਰਿਹਾ ਮੇਰੇ ਜਵਾਬ ਤੋਂ। ਮੈਂ ਸਵਾਲ ਸਟਾਰਟਿੰਗ 'ਚ ਪੁੱਛਿਆ ਤਾਂ ਕਿਵੇਂ, ਆਨਸਰ ਮਿਲ ਗਿਆ, ਪਰ ਮੌਕੇ ਪਰ ਕਿਆ ਹੋਊਗਾ ਉਹ ਨਹੀਂ ਨਾ ਪਤਾ ਕਿ ਮੌਕੇ ਪਰ ਕਿਉਂ ਨਹੀਂ ਸੁੱਝਦੀਆਂ ਇਹ ਚੀਜ਼ਾਂ, ਕਿਉਂਕਿ ਮੌਕੇ ਪਰ ਬ੍ਰੇਨ ਨਾ ਡਿਫਾਲਟ ਕੰਮ ਕਰਦਾ ਹੈ। ਜੋ ਪਹਿਲਾਂ ਤੋਂ ਚੱਲਿਆ ਆ ਰਿਹਾ ਹੈ ਦਿਮਾਗ ਵਿੱਚ ਜਿੱਦਾਂ ਜਿੱਦਾਂ ਨਾ, ਉਹਨੇ ਉੱਦਾਂ ਹੀ ਕੰਮ ਕਰਨਾ। ਫਿਰ ਉਹ ਸੈੱਟ ਕਿਵੇਂ ਹੋਊਗਾ? I think repeat ਕਰਕੇ, ਟਰਾਈ ਕਰਕੇ। ਆਹੀ ਗੱਲ ਹੈ ਕਿ ਰਿਪੀਟ ਕਰੋ, ਟਰਾਈ ਕਰੋ। ਹਾਂ, ਇਹਦਾ ਸਿਆਣਾ ਪਤਾ ਨਹੀਂ। ਤੇ ਇੱਕ ਗੱਲ ਉਹ ਕਿ ਡੈਥ, ਕਿ ਜੇ ਮਰੇ ਜਾਣਾ ਫਿਰ ਡਰ ਕਾਹਦਾ? ਪਲਟ ਤਾਂ ਜਾਣਾ ਹਰੇਕ ਨੇ, ਠੀਕ ਹੈ। ਤੇ ਸੋ ਹੁਣ ਨਹੀਂ ਤਾਂ ਕਦੇ। ਯਾਰ ਕਰਕੇ ਦੇਖ ਲੈ ਕੀ ਜਾਂਦਾ, ਖੋਣੇ ਨੂੰ ਕੀ ਹੈ। ਜਿਹੜੀ ਚੀਜ਼ ਰੈਪੂਟੇਸ਼ਨ, ਇੱਜ਼ਤ ਦੀ ਗੱਲ ਕਰ, ਮੇਰੀ ਤਾਂ ਕੋਈ ਰੈਪੂਟੇਸ਼ਨ ਹੀ ਨਹੀਂ ਨਾ। ਮੈਂ ਕੀ ਕੀਤਾ ਲਾਈਫ 'ਚ? ਮੈਂ ਤਾਂ ਜਸਟ ਪਰਸਨ ਹਾਂ ਜੋਬਨਪ੍ਰੀਤ ਸਿੰਘ। ਜੋ ਵੀ ਮੈਂ ਆਪਣੇ ਆਪ ਨਾਲ ਰਿਸਪੈਕਟ, ਇੱਜ਼ਤਾਂ, ਚੀਜ਼ਾਂ ਜੋੜੀਆਂ ਹੋਈਆਂ, ਉਹ ਤਾਂ ਮੈਂ ਆਪ ਆਪਣੇ ਦਿਮਾਗ 'ਚ ਫੀਡ ਕਰਿਆ ਹੋਇਆ ਨਾ, ਉਸ ਅਕੋਰਡਿੰਗਲੀ ਮੈਂ ਆਪਣੇ ਆਪ ਨੂੰ ਕ੍ਰੀਏਟ ਕਰਿਆ ਹੋਇਆ। ਤੇ ਉਹ ਤਾਂ ਹੁਣ ਮੈਂ ਕੁਛ ਚਾਹੁੰਦਾ ਏ, ਤੇ ਉਹ 'ਚ ਸੋਚ ਰੋੜਾ ਬਣੀ ਹੋਈ ਹੈ ਕਿ ਉਹ ਮੇਰੇ ਬਾਰੇ ਕੀ ਸੋਚੂਗੇ ਜਾਂ ਮੈਂ ਪਹਿਲਾਂ ਕਿਵੇਂ ਦਾ ਤਾਂ। ਉਹ ਤਾਂ ਫਿਰ ਆਪਣੇ ਰਾਹ 'ਚ ਆਪੇ ਰੋੜੇ ਅਟਕਾਉਣੇ ਵਾਲੇ ਕੰਮ ਆ। ਮੈਨੂੰ ਕੁਛ ਚਾਹੀਦਾ ਹੈ। ਹਾਂ ਵੀ ਉਹ ਕੁਛ ਗਲਤ ਇਲੀਗਲ ਨਹੀਂ ਹੈ, ਐਜ਼ ਲੌਂਗ ਐਜ਼ ਹੁਣ ਇਲੀਗਲ ਹੀ ਸ਼ਬਦ ਵਰਤਦੇ ਕਿ ਉਹ ਇਲੀਗਲ ਨਹੀਂ ਹੈ, ਤੇ ਮੈਨੂੰ ਉਹ ਚੀਜ਼ ਚਾਹੀਦੀ ਹੈ, ਮੈਂ ਉਹਦੇ ਵਾਸਤੇ ਕੰਮ ਕਰ ਰਿਹਾ, ਮੈਨੂੰ ਚੇਂਜ ਕਰਨਾ ਪਏਗਾ ਖੁਦ ਨੂੰ। ਹਾਂ, ਸੋ ਵਾਟ? ਹੁਣ ਮੈਂ ਗੱਲਾਂ ਬੋਲ ਤਾਂ ਰਿਹਾ ਏ, ਮੈਂ ਪਕਾਊਂਗਾ ਵੀ ਇਹਨਾਂ ਗੱਲਾਂ ਨੂੰ ਯਾਰ, ਅਮਲ ਵੀ ਕਰੂੰਗਾ ਅਗਰ ਹੋਈਆਂ। ਦੇਖਦੇ ਆ ਜੀ ਅਗਲੇ ਵੀਡੀਓ ਸੈਸ਼ਨ ਦੇ ਵਿੱਚ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅਸੀਂ 30 ਮਈ 2024, ਦਿਨ ਸ਼ੁੱਕਰਵਾਰ।